ਆ ਬਾਈ ਜੀ, ਜਿਹੜੀ ਆ ਵੀਡੀਓ ਦੇਖ ਰਹੇ, ਇਹ ਆ ਰਹੀ ਆ Jalandhar haveli ਤੋਂ ਸਾਹਮਣੇ ਆਈ ਆ। ਤੇ ਇਹ ਵੀਰ ਆ ਫੋਟੋਗ੍ਰਾਫਰ, ਸਾਰੇ ਵੀਰ ਆ ਜਿਹੜੀ ਵੀਡੀਓਗ੍ਰਾਫੀ ਕਰਨ ਪਹੁੰਚੇ ਸੀਗੇ ਪ੍ਰੋਗਰਾਮ ਦੇ ਵਿੱਚ। ਤੇ ਬਾਈ ਹੁਣੀ ਦੱਸ ਰਹੇ ਸੀ ਕਿ ਕਿਸੇ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਕਰਨ ਤੋਂ ਬਾਅਦ ਉਹ ਰੈਸਟ ਕਰਨ ਲਈ ਕਿਸੇ ਸੋਫੇ ਤੇ ਬੈਠੇ, ਤੇ ਇੱਥੇ ਦੀ ਮੈਨੇਜਮੈਂਟ ਨੇ ਜਿਹੜੇ ਉੱਥੇ ਬੰਦੇ ਰੱਖੇ ਹੋਏ, ਉਹਨਾਂ ਨੇ ਇਹਨਾਂ ਨੂੰ ਉਹਨਾਂ ਸੋਫਿਆਂ ਤੋਂ ਉਠਾਲਤਾ ਕਿ ਕੋਈ ਵੀ ਤੁਹਾਡੇ ਤੋਂ ਫੋਟੋਗ੍ਰਾਫੀ ਵਾਲਾ ਬੰਦਾ ਇਹਨਾਂ ਸੋਫਿਆਂ ਤੇ ਨਹੀਂ ਬੈਠ ਸਕਦਾ, ਨਾ ਤੁਸੀਂ ਖਾ ਪੀ ਸਕਦੇ ਹੋ, ਨਾ ਤੁਸੀਂ ਲਾਈਟਿੰਗ ਲਾ ਸਕਦੇ ਹੋ। ਸੋ ਬਾਈ ਜੀ, ਜੇ ਫੋਟੋਗ੍ਰਾਫਰ ਨੂੰ ਆਪਾਂ ਬੁਲਾਉਂਦੇ ਆ ਤਾਂ ਉਹਨਾਂ ਦਾ ਜਿਹੜਾ ਰੋਟੀ ਪਾਣੀ ਆ ਜਾਂ ਉਹਨਾਂ ਰੈਸਟ ਆ ਉਹ ਕਰ ਸਕਦੇ ਹੋ, ਕੋਈ ਆਪਣੇ ਨਾਲ ਇਹ ਪਸ਼ੂ ਨਹੀਂ ਹੈਗੇ ਜਿਹੜੇ ਆਪਾਂ ਬੰਨੇ ਹੋਏ ਆ। ਸੋ ਇਸ ਗੱਲ ਦਾ ਅਸੀਂ ਵੀ ਡਟ ਕੇ ਵਿਰੋਧ ਕਰਦੇ ਹਾਂ ਅਤੇ ਅਸੀਂ ਸਾਰੇ ਫੋਟੋਗ੍ਰਾਫਰਾਂ ਦੇ ਨਾਲ ਆ ਭਾਈ। ਅਤੇ Jalandhar haveli ਦਾ ਬਿਲਕੁਲ ਬਾਈਕਾਟ ਕਰੋ ਜਿਹੜੇ ਇਹੋ ਜਿਹੇ ਰੂਲ ਕੱਢਦੇ ਆ। ਅਤੇ ਜੇ ਫੋਟੋਗ੍ਰਾਫਰ ਉੱਥੇ ਨਹੀਂ ਜਾਣਗੇ ਤਾਂ ਕੋਈ ਵਿਆਹ ਵੀ ਨਹੀਂ ਹੋਣਗੇ। ਜਦੋਂ ਕਿਸੇ ਫੋਟੋਗ੍ਰਾਫਰ ਨੂੰ ਪਤਾ ਲੱਗਦਾ ਹਵੇਲੀ ਵਿੱਚ ਕੋਈ ਵਿਆਹ ਸ਼ਾਦੀ ਹੈ ਜਾਂ ਕੋਈ ਫੰਕਸ਼ਨ ਰੱਖਿਆ ਆ, ਤਾਂ ਮੋਹਰਲੀ ਪਾਰਟੀ ਨੂੰ ਸਾਫ਼ ਮਨਾ ਕਰੋ, ਭਾਈ ਉੱਥੇ ਆਹ ਰੂਲ ਆ ਅਤੇ ਸਾਡੇ ਕੋਲੋਂ ਇਹਨਾਂ ਰੂਲਾਂ 'ਤੇ ਨਹੀਂ ਚੱਲ ਹੋਣਾ। ਅਤੇ ਉਹ ਸੋਚਣਗੇ ਉੱਥੇ ਵਿਆਹ ਸ਼ਾਦੀਆਂ ਕਰਨਗੇ, ਕਰਨੇ ਆ ਜਾਂ ਨਹੀਂ ਕਰਨੇ। ਸੋ ਇਹਨਾਂ ਬਾਈਆਂ ਦੇ ਨਾਲ ਖੜ੍ਹੇ ਹੋਵੋ। ਜਿਹੜਾ ਧੱਕਾ ਹੋ ਰਿਹਾ ਆ, ਇਨਸਾਨੀਅਤ ਨੂੰ ਸ਼ਰਮਸਾਰ ਕਰ ਰਿਹਾ ਆ, ਇਹਦਾ ਡਟ ਕੇ ਵਿਰੋਧ ਕਰੋ। ਅਤੇ ਜਿਹੜਾ ਇਹਨਾਂ ਨੇ ਹਵੇਲੀ ਆ ਤਮਾਸ਼ਾ ਜਿਹਾ ਬਣਾਇਆ ਹੋਇਆ ਆ ਕਿ ਬੰਦੇ ਨੂੰ ਬੰਦਾ ਨਹੀਂ ਸਮਝਦੇ ਹੈਗੇ, ਤੇ ਇਹਨਾਂ ਨੂੰ ਅਕਲ ਫੇਰ ਹੀ ਆਉਣੀ ਆ ਜਦੋਂ ਇੱਥੇ ਕੋਈ ਵੀ ਪ੍ਰੋਗਰਾਮ ਨਾ ਹੋਇਆ। ਸੋ ਆਪਾਂ ਬਾਈ ਹੁਣਾਂ ਦਾ ਡਟ ਕੇ ਸਾਥ ਦਈਏ। ਤਾਂ ਆਹ ਬਾਈ ਹੁਣੀ ਜੋ ਵੀ ਕਿਹਾ ਆ, ਤੁਸੀਂ ਸਾਰੀਆਂ ਗੱਲਾਂ ਸੁਣੀਆਂ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਇੱਕ ਗੱਲ ਤੁਹਾਡੇ ਨਾਲ ਸਾਰਿਆਂ ਨਾਲ ਮੈਂ ਸ਼ੇਅਰ ਕਰਨੀ ਚਾਹੁੰਦਾ। ਇੱਕ ਇਨਸੀਡੈਂਟ ਹੋਇਆ ਸੀਗਾ ਹਵੇਲੀ Jalandhar. ਅਹ ਅਸੀਂ ਉੱਥੇ ਇੱਕ ਇਵੈਂਟ ਸ਼ੂਟ ਕਰਨ ਲਈ ਗਏ ਸੀ। ਅਸੀਂ ਜਿੱਦਾਂ ਹੀ ਉੱਥੇ ਪਹੁੰਚੇ, ਡੈਕੋਰ ਕਰਨ, ਸ਼ੂਟ ਕਰਨ ਤੋਂ ਬਾਅਦ ਅਸੀਂ ਉੱਥੇ ਸਾਈਡ ਤੇ ਸੋਫਾਸ ਤੇ ਬਹਿ ਗਏ। ਉਹਨਾਂ ਦਾ ਇੱਕ EMPLOYE ਸਾਡੇ ਕੋਲ ਆਇਆ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇੱਥੇ ਬਹਿ ਨਹੀਂ ਸਕਦੇ, ਫੋਟੋਗ੍ਰਾਫਰਸ ਨੂੰ ਇੱਥੇ ਬਹਿਣਾ ਅਲਾਉਡ ਨਹੀਂ ਹੈਗਾ। ਕਿਉਂ ਅਸੀਂ ਗਧੇ ਆ ਜਿਹੜਾ ਅਸੀਂ ਬਾਰਾਂ ਬਾਰਾਂ ਘੰਟੇ ਉੱਥੇ ਖੜੇ ਰਹੀਏ? ਉਸ ਤੋਂ ਬਾਅਦ ਸਾਡੇ ਅਹ, ਜਿਹੜੇ ਅਸਿਸਟੈਂਟ ਸੀਗੇ, ਉੱਥੇ ਲਾਈਟ ਫਿਟ ਵਗੈਰਾ ਕਰ ਰਹੇ ਸੀ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇੱਥੇ ਲਾਈਟਸ ਨਹੀਂ ਲਗਾ ਸਕਦੇ, ਫੋਟੋਗ੍ਰਾਫਰ ਨੂੰ ਇੱਥੇ ਲਗਾਣੀਆਂ ਲਾਈਟਸ ਵੀ ਅਲਾਉਡ ਨਹੀਂ ਹੈਗੀਆਂ। ਉਸ ਤੋਂ ਬਾਅਦ ਅਹ, ਇੱਕ ਹੋਰ ਉਹ ਕਹਿੰਦੇ ਨਾ ਤੁਹਾਨੂੰ ਇੱਥੇ ਖਾਣਾ ਅਲਾਉਡ ਹੈ, ਨਾ ਤੁਹਾਨੂੰ ਇੱਥੇ ਬਹਿਣਾ ਅਲਾਉਡ ਹੈ, ਨਾ ਤੁਹਾਨੂੰ ਲਾਈਟਸ ਲਗਾਣੀਆਂ ਅਲਾਉਡ ਹੈ। ਫਿਰ ਤੁਸੀਂ ਸਾਨੂੰ ਉੱਥੇ ਫੋਟੋਗ੍ਰਾਫੀ ਕਰਨ ਨੂੰ ਅਲਾਉਡ ਹੀ ਕਿਉਂ ਕਰਦੇ ਹੋ? ਫੋਟੋਗ੍ਰਾਫੀ ਤੇ ਬੈਨ ਕਰਾ ਦਿਓ, ਉੱਥੇ ਇੱਕ ਬੋਰਡ ਲਗਾ ਦਿਓ ਵੀ photographers are not allowed in Jalandhar Haveli. ਤੁਹਾਨੂੰ ਤੁਹਾਡੀ ਔਕਾਤ ਪਤਾ ਚੱਲ ਜੂਗੀ ਕਿ ਤੁਹਾਡਾ ਕੰਮ ਸਾਡੇ ਕਰਕੇ ਚੱਲਦਾ, ਸਾਡਾ ਕੰਮ ਤੁਹਾਡੇ ਕਰਕੇ ਨਹੀਂ ਚੱਲਦਾ। ਟੈਂਟ 'ਚ ਵੀ ਵਿਆਹ ਹੁੰਦਾ ਹੋਊਗਾ ਨਾ, ਫੋਟੋਗ੍ਰਾਫਰ ਫੇਰ ਵੀ ਕਮਾ ਕੇ ਖਾ ਲੂਗਾ।
ਜਿੱਦਣ ਫੋਟੋਗ੍ਰਾਫਰ ਤੁਹਾਡੀ ਹਵੇਲੀਆਂ 'ਚ ਆ ਕੇ ਸ਼ੂਟ ਕਰਨਾ ਬੰਦ ਕਰ ਦੇਣਗੇ ਨਾ, ਕਬੂਤਰ ਬੋਲਣਗੇ ਕਬੂਤਰ ਉੱਥੇ।
ਨੇ ਚੱਕਰਾਂ 'ਚ ਹੀ ਨਾਮ ਨੇ ਹਵੇਲੀਆਂ, ਅਸੀਂ ਸ਼ੂਟ ਕਰਦੇ ਆ ਇਹਨਾਂ ਦੀ।
ਬਿਲਕੁਲ।
ਰੈਸਟ ਇਹਨਾਂ ਦੇ ਰੈਸਟੋਰੈਂਟਸ ਹੋ ਗਏ ਜਾਂ ਪੈਲੇਸ ਹੋ ਗਏ, ਅਸੀਂ ਸ਼ੂਟ ਕਰਾਂਗੇ ਤਾਂ ਹੀ ਇਹਨਾਂ ਦੀ ਉਹ ਹੋਏਗੀ, ਐਡਵਰਟਾਈਜ਼ ਹੋਏਗੀ।
ਐਡਵਰਟਾਈਜ਼ਮੈਂਟ ਹੁੰਦੀ ਆ।
ਜੇ ਅਗਰ ਅਸੀਂ ਨਹੀਂ ਜਾਵਾਂਗੇ ਕਿਸੇ ਵੀ, ਫਿਰ ਬੈਠੇ ਰਹੋ ਫਿਰ।
ਫੋਟੋਗ੍ਰਾਫਰਸ ਕਰਕੇ ਹੀ ਜਿੰਨੇ ਵੀ ਰਿਜ਼ੋਰਟਸ ਹੁੰਦੇ ਆ, ਜਿੰਨੀ ਵੀ ਲੋਕੇਸ਼ਨ ਨੇ ਜਿੱਥੇ ਸ਼ੂਟ ਹੁੰਦਾ ਨਾ, ਉਹ ਫੋਟੋਗ੍ਰਾਫਰਸ ਕਰਕੇ ਫ੍ਰੀ ਐਡਵਰਟਾਈਜ਼ਮੈਂਟ ਹੁੰਦੀ ਹੈ ਤੁਹਾਡੀ। ਸਾਡੀ ਐਡਵਰਟਾਈਜ਼ਮੈਂਟ ਤੁਹਾਡੇ ਕਰਕੇ ਨਹੀਂ ਹੁੰਦੀ। ਅਸੀਂ ਨਾ ਤਾਂ ਭੁੱਖੇ ਆ ਵੀ ਤੁਹਾਡੇ ਉੱਥੇ ਆ ਕੇ ਰੈਸਟੋਰੈਂਟ 'ਚ ਸਾਨੂੰ ਖਾਣ ਨੂੰ ਮਿਲੂਗਾ, ਨਾ ਅਸੀਂ ਰੋਟੀ ਦੇ ਭੁੱਖੇ ਨਾ। ਪਰ ਮੈਨੂੰ ਇੱਕ ਗੱਲ ਦੱਸੋ ਵੀ ਐਦਾਂ ਹੋ ਸਕਦਾ ਕਿ ਦਸ ਬਾਰਾਂ ਘੰਟੇ ਲਗਾਤਾਰ ਖੜੇ ਰਹਿਣਾ ਔਰ ਉਸ ਤੋਂ ਬਾਅਦ ਨਾ ਖਾਣਾ, ਕੋਈ ਬੰਦਾ ਕੰਮ ਕਰ ਸਕਦਾ ਇਸ ਤਰ੍ਹਾਂ? ਫੋਟੋਗ੍ਰਾਫਰ ਆਰਟਿਸਟ ਹੁੰਦੇ ਆ, ਲੇਬਰ ਨਹੀਂ ਹੁੰਦੀ, ਮਜ਼ਦੂਰ ਨਹੀਂ ਹੁੰਦੇ। ਮਜ਼ਦੂਰ ਵੀ ਹਰ ਚਾਰ ਘੰਟੇ ਬਾਅਦ, ਪੰਜ ਘੰਟੇ ਬਾਅਦ ਬ੍ਰੇਕ ਲੈ ਕੇ ਕੁਝ ਖਾਂਦਾ। ਤਾਂ ਫੋਟੋਗ੍ਰਾਫਰ ਮਸ਼ੀਨ ਨਹੀਂ ਹੈਗੇ, ਰਿਸਪੈਕਟ ਕਰੋ ਫੋਟੋਗ੍ਰਾਫਰਸ ਦੀ। ਤੇ ਮੈਂ ਆਪਣੇ ਸਾਰੇ ਫੋਟੋਗ੍ਰਾਫਰਸ ਵੀਰ ਨੂੰ ਸਿਰਫ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਆਪਣੀ ਰਿਸਪੈਕਟ ਨੂੰ ਉੱਪਰ ਰੱਖੋ।
ਆਪਣੀ ਰਿਸਪੈਕਟ ਆਪਣੇ ਹੱਥ 'ਚ ਹੈ।
ਜੇ ਐਦਾਂ ਕੁਝ ਵੀ ਹੁੰਦਾ, ਕੋਈ ਵੀ ਇਨਸੀਡੈਂਟ ਹੁੰਦਾ, ਨਾਲ ਦੀ ਨਾਲ ਵੀਡੀਓ ਸ਼ੇਅਰ ਕਰੋ ਤੇ ਉਸ ਜਗ੍ਹਾ ਤੇ ਸ਼ੂਟ ਕਰਨਾ ਮਨਾ ਕਰੋ। ਲੁਧਿਆਣਾ ਦੇ ਵਿੱਚ ਏਦਾਂ ਦੇ ਦੋ ਤਿੰਨ ਹੋਟਲਸ ਹੈਗੇ ਆ ਜੋ ਅੱਜ ਬੰਦ ਹੋ ਚੁੱਕੇ ਆ, ਕਿਉਂਕਿ ਉਹਨਾਂ ਨੇ ਤਾਂ ਹਵੇਲੀ ਵਾਲਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਜੇ ਫੋਟੋਗ੍ਰਾਫਰ ਏਕਾ ਹੋ ਜਾਵੇ ਤਾਂ ਤੁਹਾਡਾ ਵੀ ਕੰਮ ਖਤਮ ਹੋ ਸਕਦਾ। ਤਾਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ, ਆਪਣੀ ਰਿਸਪੈਕਟ ਨੂੰ ਉੱਪਰ ਰੱਖੋ, ਸ਼ੂਟ ਕਰਨਾ ਮਨਾ ਕਰ ਦਿਆ ਕਰੋ ਇਹ ਜਿਹੀ ਜਗ੍ਹਾ ਤੇ, ਉਹਨਾਂ ਨੂੰ ਤਾਂ ਹੀ ਪਤਾ ਚੱਲਣਾ।